ਕਸੋਰ ਕਿਤੇ ਕਿਸ ਤਰ੍ਹਾਂ ਕੀ ਸਕਦਾ ਮਾਨਯੋਗ ਕਮਿਸ਼ਨਰ ਤੇ ਪੁਲਿਸ ਲੁਧਿਆਣਾ ਸ਼੍ਰੀ ਫਲਦੀਪ ਕਾਲ ਜੀ ਦੇ ਔਰ ਡੀਸੀਪੀ ਅਨਜਸ ਕਰ ਸਿੰਘ ਤੇਜਾ ਜੀ ਦੇ ਦਿਸ਼ਾ ਨਿਰਦੇਸ਼ ਛੇੜ ਜਿਹੜੇ ਹੈਗੇ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਜਿਹੜੀ ਹੈਗੀ ਆ ਇੱਕ ਲੁੱਟਾ ਖੋਹ ਕਰਨ ਵਾਲਾ ਗੈਂਗ ਦੇ ਪੰਜ ਮੈਂਬਰ ਫੜਨ ਵਿੱਚ ਬੜੀ ਵੱਡੀ ਸਫਲਤਾ ਹਾਸਲ ਕੀਤੀ ਆ ਔਰ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ 270 ਨੰਬਰ ਮੁਕੱਦਮਾ ਜਿਹੜਾ ਹੈਗਾ ਉਹ ਦਰਜ ਕੀਤਾ ਹੈਗਾ 304 ਸਬਸੈਕਸ਼ਨ 2 ਬੀ ਐਨ ਐਸ ਐਸ ਤੇ ਅਧੀਨ ਥਾਣਾ ਆਪਣਾ ਹੈਗਾ ਡਿਵੀਜ਼ਨ ਨੰਬਰ 7 ਔਰ ਇਹਦੇ ਵਿੱਚ ਜਿਹੜੇ ਅਸੀਂ ਪੰਜ ਦੋਸ਼ੀ ਫੜੇ ਨੇ ਇਹਦੇ ਵਿੱਚ ਇੱਕ ਹੈਰਾਨੀ ਕਰਨ ਵਾਲੀ ਹੈ ਕਿ ਦੋ ਇਹਨਾਂ ਦੇ ਵਿੱਚੋਂ ਜੜੀਆਂ ਹੈਗੀਆਂ ਫੀਮੇਲਸ ਵੀ ਹੈਗੀਆਂ ਨੇ ਜਿਹੜੀਆਂ ਇਸ ਗਰੋਹ ਦੀਆਂ ਮੈਂਬਰ ਸੀਗੀਆਂ ਫੜੇ ਗਏ ਵਿਅਕਤੀ ਜਿਹੜੇ ਹੈਗੇ ਨੇ ਵਿਕਰਮਜੀਤ ਸਿੰਘ ਉਰਫ ਸੋਨੂ ਹੈਗਾ ਜਿਹੜਾ ਕਿ ਰਹਿਣ ਵਾਲਾ ਅੰਮ੍ਰਿਤਸਰ ਦਾ ਹੈਗਾ ਪਰ ਫਿਲਹਾਲ ਜਿਹੜਾ ਸੀਗਾ ਇਹ ਆਪਣੇ ਚੀਮਾ ਚੌਂਕ ਲੁਧਿਆਣਾ ਆ ਕੇ ਰਹਿ ਰਿਹਾ ਸੀਗਾ ਇਸ ਤੋਂ ਇਲਾਵਾ ਇਹਦੇ ਨਾਲ ਅਮਿਤ ਚੋਹਾਨ ਔਰ ਜਿਹੜਾ ਬਾਬਾ ਜੀਵਨ ਸਿੰਘ ਨਗਰ ਤਾਜਪੁਰ ਰੋਡ ਲੁਧਿਆਣੇ ਦਾ ਹੈਗਾ ਤਾਂ ਨਿੱਕਲ ਕੁਮਾਰ ਹੈਗਾ ਜਿਹੜਾ ਟਿੱਬੇ ਰੋਡ ਦਾ ਰਹਿਣ ਵਾਲਾ ਹੈਗਾ ਸੋ ਇਸ ਤਰ੍ਹਾਂ ਇਹਨਾਂ ਨੇ ਗੈਂਗ ਬਣਾਇਆ ਜੀਗਾ ਰਾਤ ਨੂੰ ਜਿਹੜੇ ਲੁੱਟਾਂ ਖੋਹਾਂ ਖਾਤੇ ਸੀਗੇ ਇਹਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਅਸੀਂ ਜਿਹੜੀਆਂ ਹੈਗੀਆਂ ਤਿੰਨ ਐਕਟਿਵਾ ਜਿਹੜੀ ਆਈਆਂ ਬਿਨਾ ਨੰਬਰੀ ਦੋ ਮੋਟਰਸਾਈਕਲ ਔਰ 6 ਮੋਬਾਈਲ ਜਿਹੜੇ ਹੈਗੇ ਨੇ ਬਰਾਮਦ ਕੀਤੇ ਆ ਔਰ ਇਸ ਤੋਂ ਇਲਾਵਾ ਜਿਹੜੇ ਵਾਰਦਾਤੇ ਕਰਦੇ ਸੀਗੇ ਦਾਤਰ ਵਰਤਦੇ ਸੀਗੇ ਉਹ ਵੀ ਇਹਨਾਂ ਦੇ ਕੋਲੋਂ ਦੋ ਦਾਤਰ ਜਿਹੜੇ ਆ ਬ੍ਰਾਂਡ ਕੀਤਾ ਸੋ ਇਸ ਤਰੀਕੇ ਨਾਲ ਜਿਹੜੇ ਅਸੀਂ ਆ ਗਿਆ ਜ਼ੋਨ 4 ਦੇ ਵਿੱਚ ਜਿਹੜੇ ਕਾਫੀ ਜਿਹੜਾ ਟੱਬਾ ਠਾਣੇ ਦੇ ਵਿੱਚ ਦੈਨ ਆਪਣੇ 7 ਨੰਬਰ ਔਰ ਮੋਤੀ ਨਗਰ ਏਰੀਆ ਫੋਕਲ ਪੁਆਇੰਟ ਦੇ ਵਿੱਚ ਜਿਹੜੀਆਂ ਆਵਾਦਾਂ ਤਾਂ ਹੋ ਰਹੀਆਂ ਸੀਗੀਆਂ ਉਹਨਾਂ ਦਾ ਗੈਂਗ ਜਿਹੜਾ ਟ੍ਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਆ ਸਫਲਤਾ ਹਾਸਲ ਕੀਤੀ ਹੈ ਔਰ ਇਹਦੇ ਵਿੱਚ ਅਸੀਂ ਜਿਹੜੀਆਂ ਹੈਗੀਆਂ ਫਿਰ ਤਿੰਨ ਐਕਟਿਵਾ ਦੋ ਮੋਟਰਸਾਈਕਲ ਔਰ 6 ਮੋਬਾਈਲ ਜਿਹੜੇ ਕੋ ਕੀਤੇ ਗਏ ਸੀ ਇਸ ਗੈਂਗ ਨਾਲ ਉਹ ਜਿਹੜੇ ਆ ਗ੍ਰਿਫਤਾਰ ਕਰਕੇ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਸਰ ਕੁਝ ਕਿਸੇ ਤਰ੍ਹਾਂ ਪਤਾ ਲੱਗੇ ਵੀ ਇਹਨਾਂ ਨੇ ਕਿਹੜੀ ਕਿਹੜੀ ਥਾਂ ਤੇ ਵਾਰਦਾਤ ਕੀਤੀ ਤੇ ਹੁਣ ਤੱਕ ਕਿੰਨੀ ਵਾਰਦਾਤਾਂ ਨੂੰ ਇੰਜਾਮ ਦੇ ਹੁਣ ਤੱਕ ਮੈਂ ਤੁਹਾਨੂੰ ਦੱਸਦਾ 12 ਵਾਰਦਾਤਾਂ ਨੂੰ ਇੰਜਾਮ ਕੀਤਾ ਹੈ 12 ਜਿਹੜੀਆਂ ਹੈਗੀਆਂ ਮੈਂ ਏਰੀਆ ਦੱਸ ਦਿੰਦਾ ਕਿਉਂਕਿ ਸਪੈਸੀਫਿਕਲੀ ਮੈਂ ਦੱਸਾਂਗਾ ਤਾਂ ਫਿਰ ਮੇਰੀ ਜਿਹੜੀ ਇਨਵੈਸਟੀਗੇਸ਼ਨ ਉੱਪਰਭਾਵਤ ਹੁੰਦੀ ਹੈ ਉਹਦਾ ਹੱਲ ਹੈਗਾ ਕਿ ਡਿਵੀਜ਼ਨ ਨੰਬਰ 7 ਦੇ ਏਰੀਆ ਦੇ ਵਿੱਚ ਠੱਬੇ ਦੇ ਵਿੱਚ ਮੋਤੀ ਨਗਰ ਤੇ ਫੋਕਲ ਪੁਆਇੰਟ ਏਰੀਆ ਦੇ ਵਿੱਚ ਜ਼ਿਆਦਾ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ ਸੀ ਇਹਨਾਂ ਦੀਆਂ ਵਾਰਦਾਤਾਂ ਰਾਤ ਦੇ ਸਮੇਂ ਜ਼ਿਆਦਾ ਹੁੰਦੀਆਂ ਸੀਗੀਆਂ ਦਾਤਰ ਇਹਨਾਂ ਦੇ ਕਈ ਆ ਰਹੀਏ ਜ ਆਪਣੇ ਜਿਹੜੀ ਲੇਬਰ ਕਲਾਸ ਪ੍ਰੈਕਟੀ ਕੋਈ ਵੀ ਜਾਂਦਾ ਉਹਨਾਂ ਦਾਤਰ ਵਿਖਾ ਕੇ ਜਿਹੜੇ ਲੁੱਟਾ ਖੋਹਾਂ ਕਰਦੇ ਸੀਗੇ ਇਸ ਤਿੱਖੇ ਰਹਿੰਦੇ ਜਿਹੜਾ ਸੀਗਾ ਮੋਟਰਸਾਈਕਲ ਬੀਸਿਕਲੀ ਸਾਰੇ ਲੁਧਿਆਣੇ ਦੇ ਰਹਿੰਦੇ ਤੇ ਬੀਸਿਕਲੀ ਬਾਕੀ ਚਾਰੇ ਲੁਧਿਆਣੇ ਦੇ ਹੈਗੇ ਨੇ ਇੱਕ ਬੰਦਾ ਜਿਹੜਾ ਅੰਮ੍ਰਿਤਸਰ ਆ ਪਰ ਫਿਲਹਾਲ ਉਹ ਵੀ ਜਿਹੜਾ ਚੀਮਾ ਚੌਕ ਲੁਧਿਆਣੇ ਦਾ ਹੀ ਰਹਿਣ ਵਾਲਾ ਇਹਨਾਂ ਦੇ ਸਾਰਿਆਂ ਦਾ ਇੱਥੇ ਇਹ ਸੀਗਾ ਗਰੋਸ ਹੀ ਸਰ ਇਹਨਾਂ ਦੀ ਉਮਰ ਕਿੰਨੀ ਕੀ ਹੋਊਗੀ ਸਾਰਿਆਂ ਦੀ ਜਿਹੜੀ ਇਹਨਾਂ ਦੀ ਉਮਰ ਜਿਹੜੀ ਹੈ ਪੁੱਛ ਕੇਸ ਤੋਂ ਜਿਹੜੀ ਹੈਗੀ ਆ ਉਹ 18 ਤੋਂ 20 ਸਾਲ ਦੇ ਵਿੱਚ ਵਿੱਚ ਹੀ ਹੈਗੀ ਸੀ ਸਾਰਿਆਂ ਦੀ ਤਰੀ ਲੁੱਟਾਂ ਕਰਨ ਦਾ ਮੋਟਿਵ ਕੀ ਇਹ ਰਿਹਾ ਕਿਉਂ ਕਰਦੇ ਸੀ ਲੁੱਟਾ ਦੇਖੋ ਹਮੇਸ਼ਾ ਜਿਹੜਾ ਕਰਾਈਮ ਹੁੰਦਾ ਉਹ ਪੈਸੇ ਦੇ ਕਰਕੇ ਹੀ ਹੁੰਦਾ ਜਾਂ ਉਸ ਐਂਗਲ ਤੋਂ ਹੀ ਹੁੰਦਾ ਹੈ ਸੋ ਇਹ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਇਹਨਾਂ ਨੂੰ ਜਿਹੜਾ ਸੀਗਾ ਮੋਬਾਈਲ ਲੈਣੇ ਮੋਟਰਸਾਈਕਲ ਐਕਟਵਾ ਲੈਣੇ ਇਹਨਾਂ ਦੇ ਲਈ ਸੀ ਉਸ ਚੀਜ਼ਾਂ ਨੂੰ ਇਹ ਪੈਸੇ ਦੇ ਲਈ ਕਰਦੇ ਸੀ ਉਹ ਸਰ ਨਸ਼ੇ ਦੇ ਵੀ ਆਦੂ ਆਦਿ ਨੇ ਫਿਲਹਾਲ ਤੱਕ ਨਸ਼ੇ ਦੀ ਵਾਲੀ ਜਿਹੜੀ ਗੱਲ ਕੋਈ ਨਹੀਂ ਨਜ਼ਰ ਆਈ ਪਰ ਫਿਰ ਵੀ ਇਹਨਾਂ ਦਾ ਮੈਡੀਕਲ ਕਰਵਾ ਕੇ ਉਹਨਾਂ ਅੱਗੇ ਜਿਹੜੀ ਪ੍ਰੋਸੀਜਰ ਹੈਗਾ ਉਹਨੂੰ ਫਾਲੋ ਕੀਤਾ ਗਿਆ ਤੇ ਜਿਵੇਂ ਸਾਡੇ ਜਿਵੇਂ ਐਕਟਿਵਾ ਵਗੈਰਾ ਚੋਰੀ ਕਰਦੇ ਇਹ ਮੋਬਾਈਲ ਕਿਤੇ ਨਾ ਕਿਤੇ ਤਾਂ ਵੇਚਦੇ ਹੋਣੇ ਆ ਇਹ ਸਾਰੀਆਂ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ ਜੇ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਇਸੇ ਚੀਜ਼ ਤੋਂ ਪੁੱਛਗਛ ਕੀਤੀ ਜਾਏਗੀ ਕਿ ਕਿੱਥੋਂ ਚੋਰੀ ਹੋਈ ਆ ਕੀ ਨੰਬਰ ਹੈਗਾ ਕਿੱਥੇ ਅੱਗੇ ਜਾਣਾ ਸੀਗਾ ਇਹਨਾਂ ਨੇ ਪਹਿਲੀਆਂ ਜਿਹੜੀਆਂ ਕੀਤੀਆਂ ਬਾਤ ਤਾਂ ਮੰਨੀਆਂ ਉਹਨਾਂ ਨੂੰ ਵੀ ਇਨ ਡੈਪਥ ਜਿਹੜਾ ਹੈਗਾ ਹੋਰ ਕੀਤਾ ਜਾ ਜਲਦੀ ਇਹ ਜਿਦਵੇਂ ਜਾਣਕਾਰੀ ਆਏਗੀ ਤੁਹਾਡਾ ਫਿਰ ਸਾਰੀ ਟੋਟਲ 5 ਜੁਨੇ ਨੇ ਜਾਂ ਇਹਨਾਂ ਦੇ ਨਾਲ ਹੋਰ ਵੀ ਇਹਨਾਂ ਦਾ ਹੋਰ ਵੀ ਕੋਈ ਕਹਾਂਗੇ ਫਿਲਹਾਲ ਅਸੀਂ 5 ਫੜੇ ਨੇ ਇਹਨਾਂ ਦੀ ਪੁੱਛਗਛ ਦੌਰਾਨ ਇਹਨਾਂ ਦਾ ਲੱਗਦਾ ਇੱਕ ਦੋ ਵਿਅਕਤੀ ਹੋਰ ਵੀ ਇਹਨਾਂ ਦਾ ਨਾਂ ਸ਼ਾਮਤ ਅਬਰੀਸ਼ਾ ਉਹਨਾਂ ਨੂੰ ਵੀ ਜਲਦੀ ਫੜਿਆ ਜਾ ਨਾਂ ਨਹੀਂ ਮੈਂ ਦੱਸ ਸਕਦਾ ਕਿਉਂਕਿ ਨਾਲ ਦੇ ਆਪਸੀ ਰਿਸ਼ਤੇਦਾਰੀ ਹੈ ਜਾਂ ਫਰੈਂਡਸ ਹਨ ਕਲਾ ਇਹਨਾਂ ਦੀ ਆਪਸੀ ਦੋਸਤੀ ਕਿਵੇਂ ਬਣੀ ਇਹ ਨਦਰ ਕਿਵੇਂ ਹੋਈ ਸਰ ਇਨ ਡੈਪਥ ਆਪਾਂ ਜ਼ਿਆਦਾ ਨਹੀਂ ਹੈ ਨਾ ਬਾਰੇ ਕੁਝ ਵੀ ਕਮੈਂਟ ਕਰ ਸਕਦੇ ਬਟ ਇਹ ਹੈਗਾ ਕਿ ਇਹ ਇਹਨਾਂ ਦੇ ਗਰੋ ਦੇ ਮੈਂਬਰ ਸੀਗੇ ਇਹ ਇੱਕ ਤਰੀਕੇ ਦਾ ਆਪਾਂ ਮੈਂਬਰ ਕਹਿ ਸਕਦੇ ਐਸੋਸੀਏਟਸ ਕਹਿ ਸਕਦੇ ਇਹਨਾਂ ਨੂੰ